ਲੋ ਬਾਈ ਜੀ, ਹੋਰ ਸਾਰੇ ਠੀਕ ਹੋ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਕਰਿਆ ਜੀ ਝੋਨੇ ਦਾ ਸਟਾਰਟ ਕੰਮ। ਵੈਰਾਈਟੀ ਹੈ ਜੀ ਡੋਗਰ ਪੀਲੀ ਪੂਸਾ। ਤਰੀਕ ਹੋ ਗਈ ਅੱਜ ਗਿਆਰਾਂ ਛੇ ਦੋ ਹਜ਼ਾਰ ਪੱਚੀ। ਪਹਿਲੇ ਦਿਨ ਸਟਾਰਟ ਕਰਿਆ ਜੀ ਅੱਜ ਕੰਮ। ਬੰਦੇ ਆਪਣੇ ਲਾਈ ਜਾਂਦੇ ਆ, ਚੈੱਕ ਕਰ ਸਕਦੇ ਹੋ ਤੁਸੀਂ। ਪਹਿਲੇ ਦਿਨ ਕੰਮ ਸਟਾਰਟ ਕਰਿਆ ਜੀ, ਪੀਲੀ ਪੂਸਾ ਡੋਗਰ। ਅੱਜ ਹੀ ਕੰਮ ਸਟਾਰਟ ਕਰਿਆ ਜੀ। ਇੱਧਰ ਮੂੰਗੀ ਵੀ ਆਈ ਖੜੀ ਹੈ ਜੀ। ਮੂੰਗੀ 'ਚ ਟੁੱਟ ਗਿਆ ਜੀ ਪਾਣੀ ਉੱਪਰੋਂ। ਚੂਹੇ ਬਹੁਤ ਆ ਜੀ, ਖੱਡਾਂ ਕਰ ਦਿੰਦੇ ਚੂਹੇ। ਆ ਇੱਥੋਂ ਖੱਡਾਂ ਕਰ ਦਿੰਦੇ ਆ ਜੀ। ਇੱਧਰ ਟੁੱਟ ਗਿਆ, ਇੱਧਰ ਪਾਣੀ ਆਈ ਜਾਂਦਾ ਝੋਨੇ 'ਚ। ਇਹਦਾ ਕੱਦੂ ਹੋ ਗਿਆ ਜੀ, ਇੰਨਾ ਨੀਵਾਂ ਹੋ ਗਿਆ ਜੀ। ਇੱਧਰ ਸਾਡਾ ਕੈਲਾ ਸਿੰਘ ਵੱਢੀ ਜਾਂਦਾ ਵੱਟਾਂ ਮੂੰਗੀ ਦੀਆਂ। ਕਿਉਂ ਕਹਿ ਲਿਆ ਮੋਥਰਾ ਕਿੰਨਾ ਕਾ, ਕੀ ਹੱਲ ਕਰੇਗਾ ਇਹਦਾ?
ਦਵਾਈਆਂ ਪਾਵਾਂਗੇ ਭਰਾਵਾ, ਹੁਣ ਤਾਂ ਇਹ ਉਹ ਕਰਾਂਗੇ, ਮਿੱਟੀ ਦਾ ਤੇਲ ਪਾ।
ਮਿੱਟੀ ਦਾ ਘਟ ਜੂ ਇਹਦੇ ਨਾਲ ਫਿਰ?
ਹੂੰ। ਘਰ ਜੂ ਪੂਰਾ ਵੀ ਨਹੀਂ ਲੈਣਾ।
ਅੱਛਾ, ਮੋਥਰਾ ਬਹੁਤ ਆ ਜੀ ਮੂੰਗੀ 'ਚ, ਇਹਦਾ ਹੱਲ ਕੋਈ?
ਇਹਦਾ ਹੱਲ ਤਾਂ ਫਿਰ ਮੂੰਹ ਹੋਈ ਆ ਭਾਈ, ਤੇਲ ਹੈ, ਤੇਲ ਨਹੀਂ ਛੱਡਦਾ ਇਹਨੂੰ।
ਹਟ ਜੂ ਤੇਲ ਨਾਲ?
ਹਾਂ, ਤੇਲ ਤਾਂ ਜਮਾ ਹੀ ਨਹੀਂ ਛੱਡਦਾ ਯਾਰ ਮਿੱਟੀ ਦਾ ਤੇਲ।
ਲਓ ਵੀ ਸਾਡਾ ਬੰਦਾ ਕਹਿੰਦਾ ਤੇਲ ਨਾਲ ਹਟ ਜੂਗਾ। ਕਮੈਂਟ ਕਰਕੇ ਦੱਸਿਓ ਬਈ ਕੋਈ ਹੋਰ ਹੱਲ ਹੈ ਇਹਦਾ। ਮੋਥਰਾ ਬਹੁਤ ਆ ਸਾਡੇ ਦੋ ਕਿੱਲਿਆਂ 'ਚ।
ਹੂੰ। ਤੁਸੀਂ ਦੱਸ ਦਿਓ ਭਰਾਵੋ, ਨਹੀਂ ਤਾਂ ਮਿੱਟੀ ਦਾ ਤੇਲ ਲਈ ਕਰਾਂਗੇ ਕੰਮ ਇਹਦਾ ਹੱਲ।
ਹਾਂ ਠੀਕ ਆ, ਮਿੱਟੀ ਦੇ ਤੇਲ ਦਾ ਵੀ ਹੈਗਾ ਹੱਲ। ਤੇ ਇਹ ਮੂੰਗੀ ਕਿਵੇਂ ਤਾਂ ਹਾਲੀ ਨੂੰ ਇਹ?
ਮੂੰਗੀ ਚੰਗੀ ਆ।
ਉਹਦੇ ਨਾਲ ਫਰਕ ਹੈ?
ਹੂੰ।
ਇਹਦਾ ਵੈਰਾਈਟੀ ਦਾ ਵੀ ਫਰਕ ਹੈ, ਉਹ ਹੋਰ ਵੈਰਾਈਟੀ ਸੀ।
ਹਾਂ, ਮੂੰਗੀ ਚੰਗੀ।
ਮੂੰਗੀ ਤਾਂ ਠੀਕ ਆ ਉਹਦੇ ਨਾਲ ਹਨਾ।
ਹੂੰ।
ਮੋਥਰਾ ਜ਼ਿਆਦੇ ਹੈ ਹਨਾ।
ਮੋਥਰਾ ਹੀ ਜ਼ਿਆਦਾ।
ਹੈ ਇੱਧਰ ਹੀ ਪਰੇ ਨੂੰ ਘਟ ਜੂ ਦੋ ਕਿਰਿਆਂ 'ਚ। ਹੂੰ।
ਆਹੀ ਆ ਮੋਥਰਾ।
ਲੈ ਸਾਡਾ ਬੰਦਾ ਕਹਿੰਦਾ ਮੋਥਰਾ ਵਾਲਾ, ਮੂੰਗੀ ਤਾਂ ਠੀਕ ਹੈ।
ਮੂੰਗੀ ਚੰਗੀ ਵਧੀਆ। ਹੂੰ।
ਚੱਲ ਕੋਈ ਨਹੀਂ, ਠੀਕ ਹੋ ਜੂ। ਧੰਨਵਾਦ ਜੀ, ਓਕੇ।